ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ, ਠੀਕ ਆ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਸਾਰੀ ਕਲੈਕਸ਼ਨ ਲੈ ਕੇ ਆਏ। ਫਲਾ ਲੈਨ ਦੇ ਸੂਟ ਹੋਣਗੇ ਬਹੁਤ ਸੋਹਣੇ ਸੌਫਟ ਕੂਲੇ ਕੂਲੇ, ਪਸ਼ਮੀਨਾ ਸ਼ਿਮਰ ਦੇ ਸੂਟ ਹੋਣਗੇ ਔਰ ਹੋਰ ਵੀ ਆਪਣੇ ਕੋਲੋਂ ਜਿਸ ਤਰ੍ਹਾਂ ਸਾਢੇ ਸੱਤ ਸੌ ਵਾਲੇ ਸੂਟ ਹੋਣਗੇ, ਅੱਠ ਸੌ ਵਾਲੇ ਸੂਟ ਹੋਣਗੇ, ਹਜ਼ਾਰ ਵਾਲੇ ਸੂਟ ਹੋਣਗੇ। ਕਾਫੀ ਸਾਰੇ ਸੂਟ ਹੈ ਜਿਨ੍ਹਾਂ ਦੇ ਉੱਤੇ ਆਪਾਂ ਡਿਸਕਾਊਂਟ ਕਰਾਂਗੇ, ਠੀਕ ਹੈ। ਇਹ ਵੀ ਸੂਟ ਬਹੁਤ ਸੋਹਣੇ ਆ। ਇਹ ਮੈਨੂੰ ਵੇਚਦਿਆਂ ਨੂੰ ਇਹਨਾਂ ਨੂੰ ਕਾਫੀ ਟਾਈਮ ਹੋ ਗਿਆ ਔਰ ਇਹ ਮੇਰੇ ਬਹੁਤ ਫੇਵਰੇਟ ਆ। ਬਹੁਤ ਹੀ ਸੌਫਟ ਔਰ ਇਹਨਾਂ ਦੇ ਪ੍ਰਿੰਟ ਬਹੁਤ ਸੋਹਣੇ ਹੁੰਦੇ ਆ। ਔਰ ਇਹਨਾਂ ਨੂੰ ਮਤਲਬ ਜਿਸ ਤਰ੍ਹਾਂ ਆਪਾਂ ਘਰੇ ਪਾਉਣ ਨੂੰ ਨਾਈਟ ਸੂਟ ਵਗੈਰਾ ਬਣਾਉਣੇ ਆ, ਹਨਾ, ਮੈਂ ਤੇ ਤਕਰੀਬਨ ਇਹਨਾਂ ਦਾ ਨਾਈਟ ਸੂਟ ਹੀ ਬਣਾਉਣੀ, ਮੈਨੂੰ ਬਹੁਤ ਸੋਹਣੇ ਲੱਗਦੇ ਆ ਇਹ। ਔਰ ਸੌਫਟ ਕੂਲੇ ਸ਼ਾਨਦਾਰ ਪ੍ਰਿੰਟ, ਬੁਰ ਬਰ ਕੁੱਖ ਨਹੀਂ ਆਉਂਦੀ ਇੱਥੇ। ਹਲੋ ਜੀ, ਬੁਰ ਕੋਈ ਨਹੀਂ ਆਏਗੀ, ਬਹੁਤ ਸੋਹਣਾ ਪ੍ਰਿੰਟ ਆ। ਬੱਚਿਆਂ ਦੇ ਸੂਟ ਬਣਾਓ, ਆਪਣੇ ਬਣਾਓ, ਨਾਈਟ ਸੂਟ ਬਣਾਓ, ਸੂਟ ਬਣਾਓ, ਜੋ ਮਰਜ਼ੀ ਬਣਾਓ, ਠੀਕ ਹੈ। ਤੇ ਇਹ ਬਹੁਤ ਸੋਹਣਾ ਸੂਟ ਆਊਗਾ, ਠੀਕ ਹੈ। ਕੱਪੜਾ ਇਹਦਾ ਮੈਨੂੰ ਲੱਗਦਾ ਹੈ ਵੱਡੇ ਵਰ ਦਾ ਆਊਗਾ, ਸਾਢੇ ਤਿੰਨ ਮੀਟਰ। ਔਰ ਕਲਰ ਪ੍ਰਿੰਟ ਚੈੱਕ ਕਰ ਸਕਦੇ ਜੇ, ਬਹੁਤ ਹੀ ਸੋਹਣਾ ਕਲਰ ਪ੍ਰਿੰਟ ਆਊਗਾ। ਸਾਢੇ ਚਾਰ ਸੌ ਦਾ ਪ੍ਰਾਈਸ ਆਊਗਾ ਸੂਟ ਦਾ, ਠੀਕ ਹੈ। ਚਾਰ ਸੌ ਪੰਜਾਹ ਸੂਟ ਦਾ ਪ੍ਰਾਈਸ ਆਊਗਾ। ਬਹੁਤ ਸੋਹਣਾ ਸੂਟ ਆ ਇਹ, ਠੀਕ ਹੈ। ਨੈਕਸਟ ਆ ਗਿਆ ਆਪਣੇ ਕੋਲ, ਲਓ ਜੀ, ਰੈੱਡ ਕਲਰ। ਇਹਨਾਂ ਦੇ ਪ੍ਰਿੰਟ ਬਹੁਤ ਸ਼ਾਨਦਾਰ ਹੁੰਦੇ ਆ, ਬੇਬੀ ਪ੍ਰਿੰਟ ਜੇ ਆਪਾਂ ਕਹਿ ਸਕਦੇ ਇਹਨਾਂ ਨੂੰ। ਤੇ ਬੱਚਿਆਂ ਦੇ ਸੂਟ ਬਣਾਓ, ਆਪਣੇ ਸੂਟ ਬਣਾਓ, ਜੋ ਮਰਜ਼ੀ ਬਣਾਓ, ਖਾਸ ਕਰਕੇ ਘਰੇ ਪਾਉਣ ਵਾਲੇ ਸੂਟ ਇਹਨਾਂ ਦੇ ਬਹੁਤ ਹੀ ਸੌਫਟ ਹੁੰਦਾ ਹੈ ਫੈਬਰਿਕ। ਹਲੋ ਜੀ, ਬਹੁਤ ਸੌਫਟ, ਕੁਛ ਨਹੀਂ ਹੁੰਦਾ ਇਹਨੂੰ, ਕੋਈ ਖਰਾਬੀ ਨਹੀਂ ਹੁੰਦੀ, ਕੋਈ ਬੁਰ ਨਹੀਂ ਆਂਦੀ, ਕੋਈ ਕੁਛ ਨਹੀਂ, ਸਾਡੇ ਤੇ ਕੋਈ ਨਹੀਂ ਆਂਦੀ, ਠੀਕ ਹੈ। ਹਲੋ ਜੀ, ਇਹ ਇਹ ਕੱਪੜਾ ਪਾਉਂਦੀ ਨੂੰ ਮੈਨੂੰ ਹਰ ਸਾਲ ਮੈਂ ਸੂਟ ਇਸ ਕੱਪੜੇ ਦਾ ਬਣਾਉਂਦੀ ਬਣਾਉਂਦੀ ਆ, ਇੱਕ ਦੋ ਸੂਟ ਬਣਾਉਂਦੀ ਆ, ਬਹੁਤ ਮਜ਼ਾ ਆਉਂਦਾ ਪਾਉਣ ਦਾ, ਠੀਕ ਹੈ। ਨਿੱਘਾ ਸੋਹਣਾ ਸੌਫਟ ਪ੍ਰਿੰਟ ਸ਼ਾਨਦਾਰ, ਰੈੱਡ ਕਲਰ ਤੇ ਬਹੁਤ ਸੋਹਣਾ ਪ੍ਰਿੰਟ, ਪ੍ਰਾਈਸ ਸਾਢੇ ਚਾਰ ਸੌ ਰਹੇਗਾ। ਲਓ ਜੀ, ਇਹਦੇ ਵਿੱਚ ਲਾਈਟ ਕਲਰ ਇੰਨੇ ਕੁ ਪਿਆਰੇ ਨੇ, ਬਹੁਤ ਸੋਹਣੇ ਕਲਰ ਆ। ਹਲੋ ਜੀ, ਅਸਮਾਨੀ ਕਲਰ ਆ ਗਿਆ ਤੇ ਪ੍ਰਿੰਟ ਬਹੁਤ ਸ਼ਾਨਦਾਰ ਆਊਗਾ, ਠੀਕ ਆ। ਤੇ ਕੱਪੜਾ ਵੀ ਬਹੁਤ ਸ਼ਾਨਦਾਰ, ਨਿੱਘਾ ਕੂਲਾ, ਠੀਕ ਹੈ, ਬਹੁਤ ਹੀ ਸੌਫਟ ਤੇ ਕੂਲਾ ਕੱਪੜਾ। ਸਾਢੇ ਤਿੰਨ ਮੀਟਰ ਆਊਗਾ ਕੱਪੜਾ ਤੇ ਪ੍ਰਾਈਸ ਲੱਗੂਗਾ ਸਾਢੇ ਚਾਰ ਸੌ। ਆ ਲਓ ਜੀ, ਇਹ ਵਾਲਾ ਪ੍ਰਿੰਟ ਮੈਂ ਹੰਡਾਇਆ ਹੋਇਆ, ਠੀਕ ਹੈ। ਇਹ ਵਾਲਾ ਪ੍ਰਿੰਟ ਮੈਂ ਪਾਇਆ ਹੋਇਆ, ਹੰਡਾਇਆ ਹੋਇਆ, ਇਹ ਬਹੁਤ ਸੋਹਣਾ ਪ੍ਰਿੰਟ ਆ, ਠੀਕ ਹੈ। ਇਸ ਵਾਰ ਨਾ ਮੈਨੂੰ ਮਿਲਿਆ ਹੀ ਲੇਟ ਆ ਫਲਾ ਲੈਨ। ਤੇ ਹਲੋ ਜੀ, ਬਹੁਤ ਸੋਹਣਾ ਪੀਸ ਆ ਤੇ ਡਿਜ਼ਾਈਨਿੰਗ ਬਹੁਤ ਸੋਹਣੀ ਸੁਪਰ ਆ, ਠੀਕ ਹੈ। ਹਲੋ, ਸਾਢੇ ਚਾਰ ਸੌ। ਤੇ ਸਭ ਤੋਂ ਸ਼ਾਨਦਾਰ ਪ੍ਰਿੰਟ ਮੈਨੂੰ ਲੱਗਿਆ ਇਸ ਵਾਰ ਦਾ ਇਹ ਵਾਲਾ, ਠੀਕ ਹੈ। ਇੰਨਾ ਕੁ ਪਿਆਰਾ ਪ੍ਰਿੰਟ ਆ ਨਾ, ਬਹੁਤ ਸੋਹਣਾ ਤੇ ਪਿਆਰਾ ਪ੍ਰਿੰਟ ਆ। ਹੈਲੋ ਜੀ, ਕੋਸ਼ਿਸ਼ ਕਰਾਂਗੇ ਕਿ ਮੈਂ ਇਹਦਾ ਵੀ ਇੱਕ ਨਾਈਟ ਸੂਟ ਬਣਾ ਲਾਂ। ਇੰਨਾ ਕੁ ਪਿਆਰਾ ਤੇ ਸੌਫਟ ਤੇ ਮਜ਼ੇਦਾਰ ਸੂਟ ਵੀ ਇਹਦਾ ਬਹੁਤ ਸੋਹਣਾ ਲੱਗਦਾ ਹੈ ਬਣਿਆ ਹੋਇਆ, ਠੀਕ ਹੈ। ਥੋੜੀ ਜਿਹੀ ਡਿਜ਼ਾਈਨਿੰਗ ਕਰੋ, ਲੈਸ ਲਗਾਓ, ਕੁੜਤਾ ਟਾਈਪ ਬਣਾਓ, ਕੋਰਡ ਸੈੱਟ ਬਣਾਓ, ਜੋ ਮਰਜ਼ੀ ਬਣਾਓ, ਬਹੁਤ ਸੋਹਣਾ ਲੱਗੇਗਾ, ਠੀਕ ਹੈ ਜੀ। ਹੈਲੋ, ਸਾਢੇ ਚਾਰ ਸੌ ਪ੍ਰਾਈਸ ਲੱਗੇਗਾ। ਮੱਖਣ ਮਲਾਈ ਸੌਫਟ ਫਲਾ ਲੈਨ, ਹਲੋ ਜੀ, ਠੀਕ ਹੈ। ਨੈਕਸਟ ਕਲਰ ਆ ਗਿਆ ਜੀ ਅਸਮਾਨੀ। ਹਲੋ ਜੀ, ਲਾਈਟ ਬਲੂ, ਲਾਈਟ ਬਲੂ ਤੇ ਬਹੁਤ ਸੋਹਣਾ ਇਹ ਵੀ ਪ੍ਰਿੰਟ ਆ, ਚੈੱਕ ਕਰ ਲਓ। ਓਕੇ, ਪ੍ਰਾਈਸ ਸੇਮ ਰਹੂਗਾ ਸਾਰੇ ਫਲਾ ਲੈਣ ਦੇ ਸੂਟਾਂ ਦਾ, ਪ੍ਰਿੰਟ ਅਲੱਗ-ਅਲੱਗ ਆਉਣਗੇ। ਲਓ ਜੀ, ਪ੍ਰਿੰਟ ਆ ਗਿਆ ਨੇਵੀ ਬਲੂ ਤੇ ਇਹਦੇ ਉੱਪਰ ਤੁਹਾਨੂੰ ਸਾਰੇ ਐਨੀਮਲਸ ਮਿਲਣਗੇ, ਐਨੀਮਲ ਪ੍ਰਿੰਟ ਮਿਲੂਗਾ। ਓਕੇ, ਤੇ ਤੁਹਾਨੂੰ ਥੋੜੇ ਟਰੀ ਵਗੈਰਾ ਮਿਲਣਗੇ, ਇਸ ਤਰ੍ਹਾਂ ਦੇ ਪ੍ਰਿੰਟ ਮਿਲਣਗੇ। ਖਾਸ ਕਰਕੇ ਬੱਚਿਆਂ ਨੂੰ ਬਹੁਤ ਪਸੰਦ ਆਉਣਗੇ। ਲਓ ਜੀ, ਤੇ ਜਿਹੜੀਆਂ ਜਿਸ ਤਰ੍ਹਾਂ ਕਈ ਹੁੰਦੀਆਂ ਨਾ ਕਿਊਟ ਬੇਬੀ, ਕਿਊਟ ਬੇਬੀ ਨੂੰ ਬਹੁਤ ਪਸੰਦ ਆਉਣਗੇ। ਠੀਕ ਹੈ, ਹਲੋ। ਅੱਜ ਕੱਲ ਬੜਾ ਟ੍ਰੈਂਡ ਆ ਨਾ ਜਿਸ ਤਰ੍ਹਾਂ ਕਿਊਟ ਬੇਬੀ ਵਾਲਾ, ਵੀ ਹਾਂ ਕੁੜੀਆਂ ਬੇਬੀ ਬਣਦੀਆਂ, ਬੱਚੀਆਂ ਵਿਆਹੀਆਂ ਹੋਈਆਂ ਕੁੜੀਆਂ, ਤੇ ਮੈਂ ਉਸ ਉਸ ਤੋਂ ਗੱਲ ਕਰ ਰਹੀ ਹਾਂ। ਇਹ ਕਿਊਟ ਬੇਬੀ ਵਾਲਾ ਪ੍ਰਿੰਟ ਆ, ਬਹੁਤ ਹੀ ਸ਼ਾਨਦਾਰ। ਲਓ ਜੀ, ਬਲੈਕ, ਕਿਆ ਹੀ ਕਹਿਣੇ ਬਲੈਕ ਦੇ, ਬਹੁਤ ਸੋਹਣਾ। ਤੇ ਇਹਦੇ ਉੱਪਰ ਤੁਹਾਨੂੰ ਮਿਲੂਗਾ ਜੀ ਉਹ ਜਿਹੜੇ ਹੁੰਦੇ ਆ ਨਾ ਪ੍ਰਿੰਟ ਇਹਦਾ, ਕੀ ਕਹਿ ਸਕਦੇ ਆਪਾਂ, ਸਪੇਸ ਸੂਟ ਵਾਲੇ, ਸਪੇਸ ਸੂਟ ਵਾਲੇ ਇਹਦੇ ਉੱਪਰ ਉਹ ਬਣੇ ਹੋਏ ਆ, ਸਪੇਸ 'ਚ ਜਾਣ ਵਾਲੇ ਜਿਹੜੇ ਹੁੰਦੇ ਆ ਉਹ ਬਣੇ ਹੋਏ ਆ। ਓਕੇ ਜੀ, ਹੈਲੋ। ਤੇ ਨੈਕਸਟ ਪ੍ਰਿੰਟ ਆ ਗਿਆ ਇਹ ਵਾਲਾ, ਇਹ ਵੀ ਤੁਹਾਨੂੰ ਲਾਈਟ ਬਲੂ ਦੇ ਉੱਪਰ ਮਿਲੂਗਾ ਤੇ ਪ੍ਰਿੰਟ ਬਹੁਤ ਹੀ ਸ਼ਾਨਦਾਰ। ਸਾਢੇ ਤਿੰਨ ਮੀਟਰ ਕੱਪੜਾ ਆਊਗਾ, ਖੁੱਲਾ ਡੁੱਲਾ ਸੂਟ ਬਣੂਗਾ, ਜਿਹੜਾ ਮਰਜ਼ੀ ਬਣਾਵੇ ਪਾਵੇ, ਸਾਰਿਆਂ ਨਾਲੋਂ ਅਲੱਗ ਦਿਖੋਗੇ, ਸੋਹਣੇ ਲੱਗੋਗੇ। ਠੀਕ ਹੈ, ਹੈਲੋ ਜੀ, ਹੈਲੋ। ਨੈਕਸਟ ਆ ਗਿਆ ਜੀ ਬਹੁਤ ਸੋਹਣਾ ਫਰੋਜ਼ੀ ਦੇ ਉੱਪਰ। ਲਓ ਜੀ, ਫਰੋਜ਼ੀ ਦੇ ਉੱਪਰ ਪਿੰਕ, ਇਹ ਤੁਹਾਨੂੰ ਮਿਲੂਗਾ ਗੁਲਾਬ ਬਣੇ ਹੋਏ ਆ ਹਾਰਸ ਦੀ ਸ਼ੇਪ 'ਚ। ਦੇਖੋ, ਇੱਕ ਵਾਰੀ ਮੈਂ ਵੀ ਕਨਫਿਊਜ਼ ਹੋ ਗਈ ਕਿ ਇਹ ਤੇ ਮੇਰੀਆਂ ਹੀ ਅੱਖਾਂ ਦਾ ਧੋਖਾ ਹੈ, ਹੈ ਤੇ ਗੁਲਾਬ ਆ, ਪਰ ਨਹੀਂ, ਇੱਥੇ ਕੈਮਰੇ 'ਚ ਬਿਲਕੁਲ ਸਾਫ਼ ਦਿਖਦਾ ਹਾਰਸ। ਹਾਂਜੀ, ਹਾਰਸ ਹੀ ਆ, ਗੁਲਾਬ ਦੇ ਹਾਰਸ ਬਣੇ ਹੋਏ ਆ। ਬਹੁਤ ਸੋਹਣਾ ਪ੍ਰਿੰਟ ਹੈ, ਕਿਆ ਹੀ ਸ਼ਾਨਦਾਰ। ਇੱਕ ਵਾਰੀ ਜਿਹੜਾ ਦੇਖੇ ਉਹ ਦੇਖਦਾ ਹੀ ਰਹਿ ਜੇ। ਓਕੇ, ਹੈਲੋ। ਮਿਲਿਆ ਲੇਟ ਆ ਪਰ ਮਿਲੇ ਸੋਹਣੇ ਪ੍ਰਿੰਟ ਮੈਨੂੰ। ਇਹ ਸੇਮ ਆ ਜਿਹੜਾ ਆਪਾਂ ਪਹਿਲਾਂ ਦਿਖਾਇਆ ਸੀ। ਫਿਰ ਆ ਗਿਆ ਜੀ ਇਹ ਵਾਲਾ ਪ੍ਰਿੰਟ, ਇਹਦੇ ਵਿੱਚ ਤੁਹਾਨੂੰ ਥੋੜੀ ਜਿਹੀ ਸਪਾਰਕਲ ਵੀ ਮਿਲ ਰਹੀ ਆ। ਹਲੋ ਜੀ, ਡਾਰਕ ਕਲਰ ਆ ਗਿਆ ਇਹ ਮੋਰ ਪੰਖੀਆ ਗ੍ਰੀਨ। ਠੀਕ ਹੈ, ਔਰ ਪ੍ਰਿੰਟ ਬਹੁਤ ਸੋਹਣੇ, ਚੰਦਾ ਤਾਰੇ, ਬਹੁਤ ਸੋਹਣਾ ਪ੍ਰਿੰਟ ਆ। ਓਕੇ ਜੀ, ਸਾਢੇ ਚਾਰ ਸੌ ਪ੍ਰਾਈਸ ਰਹੇਗਾ, ਵਿਦ ਸ਼ਿਪਿੰਗ the price ਹੈ, ਨੋ ਐਕਸਟਰਾ ਚਾਰਜ, ਕੋਈ ਸ਼ਿਪਿੰਗ ਐਕਸਟਰਾ ਚਾਰਜ ਨਹੀਂ ਹੋਣਗੇ। ਤੇ ਨੈਕਸਟ ਆ ਗਿਆ ਜੀ ਆਪਣਾ, ਲਓ ਜੀ, ਇਹ ਵੀ ਬਹੁਤ ਸੋਹਣਾ ਹੈ, ਸੈਂਟਾ ਕਲੌਜ਼ ਵਾਲਾ ਔਰ ਨਾਲ ਇੱਕ ਕੋਈ ਐਨੀਮਲ ਆ। ਠੀਕ ਹੈ, ਹਲੋ ਜੀ, ਬਹੁਤ ਸੋਹਣਾ ਪ੍ਰਿੰਟ, ਸ਼ਾਨਦਾਰ ਪ੍ਰਿੰਟਿੰਗ, ਸ਼ਾਨਦਾਰ ਸਟੱਫ, ਬਹੁਤ ਸ਼ਾਨਦਾਰ ਆ। ਤੁਸੀਂ ਅਗਰ ਕਈ ਵਾਰੀ ਕਈਆਂ ਨੂੰ ਹੁੰਦਾ ਨਹੀਂ ਅਸੀਂ ਇਸ ਤਰ੍ਹਾਂ ਦੇ ਪ੍ਰਿੰਟ ਨਹੀਂ ਪਾਉਣੇ, ਪਰ ਤੁਸੀਂ ਚਾਹ ਕੇ ਵੀ ਇਹ ਜਦੋਂ ਤੁਹਾਡੇ ਕੋਲ ਆਏਗਾ ਨਾ, ਇੰਨਾ ਸੌਫਟ ਹੈ, ਤੁਸੀਂ ਨਾ ਚਾਹੁੰਦੇ ਹੋਏ ਵੀ ਦੁਬਾਰਾ ਖਰੀਦੋਗੇ, ਇਸ ਤਰ੍ਹਾਂ ਦਾ ਫੈਬਰਿਕ ਆ ਇਹ, ਬਹੁਤ ਸੋਹਣਾ ਫੈਬਰਿਕ ਆ। ਓਕੇ ਜੀ, ਇਹ ਹੋ ਗਿਆ ਆਪਣਾ ਫਲਾ ਲੈਣ ਦਾ ਸੂਟ ਸਾਢੇ ਚਾਰ ਸੌ ਦਾ। ਨੈਕਸਟ ਆਪਾਂ ਤੁਹਾਨੂੰ ਦਿਖਾਉਂਦੇ ਆ, ਲਓ ਜੀ, ਸਾਢੇ ਸੱਤ ਸੌ ਵਾਲਾ ਸ਼ਿਮਰ ਦਾ ਸੂਟ, ਠੀਕ ਹੈ। ਜਿਹੜਾ ਆਪਣੇ ਕੋਲ ਸਟਾਕ ਇਹਦੇ ਵਿੱਚੋਂ ਬਚਿਆ ਹੈਗਾ, ਇਹ ਸਾਢੇ ਸੱਤ ਸੌ ਦਾ ਸੂਟ ਆ ਤੇ ਆਪਾਂ ਤੁਹਾਨੂੰ ਦੇ ਦੇਣਾ ਅੱਜ ਸਾਢੇ ਛੇ ਸੌ ਦਾ, ਠੀਕ ਹੈ। ਸਾਢੇ ਛੇ ਸੌ ਦਾ ਦੇ ਦੇਣਾ ਸੂਟ। ਹੈਲੋ ਜੀ, ਨੈਕਸਟ ਟਾਈਮ ਦੀ ਨੈਕਸਟ ਟਾਈਮ ਵੇਖਾਂਗੇ, ਅਗਲੇ ਸਾਲ ਦੀ ਅਗਲੇ ਸਾਲ ਵੇਖਾਂਗੇ। ਇਸ ਟਾਈਮ ਆਪਾਂ ਕਰ ਦਿੱਤੀ ਹੈ ਲੈਸ। ਸਾਢੇ ਸੱਤ ਸੌ ਪ੍ਰਾਈਸ ਹੈ, ਸੱਤ ਸੌ ਪੰਜਾਹ, ਠੀਕ ਹੈ, ਤੇ ਆਪਾਂ ਤੁਹਾਨੂੰ ਦਵਾਂਗੇ ਹੁਣ ਸਿਰਫ ਤੇ ਸਿਰਫ ਸਾਢੇ ਛੇ ਸੌ ਚ। ਲਓ ਜੀ, ਕਲਰ ਆ ਗਿਆ ਬਹੁਤ ਸੋਹਣਾ, ਮੋਰ ਪੰਖੀਆ ਗ੍ਰੀਨ ਆ, ਪਰ ਇਹਨਾਂ ਲਾਈਟ ਲਾਈਟ ਟੋਨਾਂ ਆਉਣਗੀਆਂ ਤੇ ਇਹਦੇ ਵਿੱਚ ਤੁਹਾਨੂੰ ਸ਼ਿਮਰ ਦੀ ਹਲਕੀ ਹਲਕੀ ਤਾਰ ਮਿਲੂਗੀ, ਥੋੜਾ ਜਿਹਾ ਚਮਕੀਲਾ ਜਿਹਾ ਟੱਚ ਆਊਗਾ। ਪਸ਼ਮੀਨੇ ਦਾ ਸੂਟ ਹੋਊਗਾ, ਡਿਜੀਟਲ ਪ੍ਰਿੰਟਿੰਗ ਆਊਗੀ। ਦੇਖੋ, ਬੈਕ ਸਾਈਡ ਸਾਰਾ ਤੁਹਾਨੂੰ ਪਲੇਨ ਮਿਲੂਗਾ। ਡਿਜੀਟਲ ਪ੍ਰਿੰਟਿੰਗ ਦੀ ਇਹੀ ਪਛਾਣ ਹੁੰਦੀ, ਪਿਛਲੀ ਸਾਈਡ ਤੁਹਾਨੂੰ ਪਲੇਨ ਮਿਲੂਗੀ ਤੇ ਡਿਜੀਟਲ ਪ੍ਰਿੰਟਿੰਗ ਆਊਗੀ ਔਰ ਕਲਰ ਤੇ ਪ੍ਰਿੰਟ ਬਹੁਤ ਸੋਹਣਾ, ਛੋਟੀ ਛੋਟੀ ਬੂਟੀ ਵਾਲਾ ਸਰਦੀਆਂ ਦੇ ਵਿੱਚ ਮਿਲੂਗਾ ਸੂਟ। ਐਲੋ ਜੀ, ਪ੍ਰਾਈਸ ਸਾਢੇ ਛੇ ਸੌ ਰਹੂਗਾ। ਕਲਰ ਆ ਗਿਆ ਜੀ ਇੱਕ ਹੋਰ ਇਹਦੇ ਵਿੱਚ। ਲਓ, ਇਹ ਕਲਰ ਆ ਗਿਆ ਬਹੁਤ ਸੋਹਣਾ, ਜਿਸ ਤਰ੍ਹਾਂ ਆਪਾਂ ਖਾਕੀ ਕਲਰ ਨਹੀਂ ਕਹਿ ਦਿੰਦੇ, ਥੋੜਾ ਗ੍ਰੀਨ ਜੀ ਟੋਨ, ਖਾਕੀ, ਮਹਿੰਦੀ, ਸੁੱਕੀ ਮਹਿੰਦੀ ਵਾਲਾ ਕਲਰ, ਇਸ ਤਰ੍ਹਾਂ ਦਾ ਕਲਰ ਆ, ਠੀਕ ਹੈ। ਸਾਢੇ ਸੱਤ ਸੌ ਪ੍ਰਾਈਸ ਦਾ ਸੂਟ ਆ, ਸਾਢੇ ਛੇ ਸੌ ਚ ਦਵਾਂਗੇ। ਓਕੇ ਜੀ, ਤੇ ਨੈਕਸਟ ਇਹਦੇ ਵਿੱਚ ਆ ਗਿਆ ਕਲਰ ਇਹ ਵਾਲਾ, ਠੀਕ ਹੈ, ਬਹੁਤ ਸੋਹਣਾ ਕਲਰ। ਹੈਲੋ, ਇਹ ਵਾਲਾ ਕਲਰ ਆ ਗਿਆ। ਇਹ ਥੋੜੀ ਜਿਹੀ ਪਿੰਕਿਸ਼ ਜੀ ਟੋਨ ਦਿੰਦਾ ਹੈ। ਹੈਲੋ, ਇਹ ਸਾਰੇ ਨਾ ਓਲਡ ਏਜ ਆਂਟੀਆਂ ਵੀ ਪਾ ਸਕਦੀਆਂ ਨੇ ਇਹ ਵਾਲੇ ਸੂਟ, ਠੀਕ ਹੈ, ਤੇ ਕੁੜੀਆਂ ਚਿੜੀਆਂ ਵੀ ਬਣਾ ਸਕਦੀਆਂ, ਜਿਨ੍ਹਾਂ ਨੂੰ ਵੀ ਸੋਹਣੇ ਲੱਗਣ ਉਹ ਇਹ ਸੂਟ ਬਣਾ ਸਕਦੇ ਆ। ਲਾਈਟ ਕਲਰ ਦਾ, ਡਾਰਕ ਕਲਰ ਦਾ ਅੱਜਕੱਲ ਕੋਈ ਫੰਡਾ ਨਹੀਂ ਹੈ। ਓਕੇ, ਤੇ ਇਹਨਾਂ ਦੀ ਕੱਟ ਆਊਗੀ ਪੰਜ ਪੰਜ ਮੀਟਰ ਦੀ। ਲਓ ਜੀ, ਇਹ ਕਲਰ ਪ੍ਰਿੰਟ ਆ ਗਿਆ ਬਹੁਤ ਹੀ ਸ਼ਾਨਦਾਰ। ਕੋਟ ਸੈੱਟ ਬਣਾਓ ਚਾਹੇ ਸੂਟ ਬਣਾਓ, ਲੈ ਕੇ ਰੱਖੋ, ਅਗਲੇ ਸਾਲ ਬਣਾਓ, ਜਿੱਦਾਂ ਮਰਜ਼ੀ ਸੇਵ ਕਰਕੇ ਰੱਖੋ, ਠੀਕ ਹੈ। ਅੱਜ ਤੁਹਾਨੂੰ ਸਸਤਾ ਪੈ ਰਿਹਾ ਹੈ, ਕੱਲ ਨੂੰ ਤੁਹਾਨੂੰ ਮਹਿੰਗਾ ਵੀ ਪਊਗਾ। ਤਮੰਨਾ ਦਾ ਪੀਸ ਆ, ਹਾਂਜੀ, ਤਮੰਨਾ ਲਿਖਿਆ ਹੋਇਆ ਉੱਪਰ। ਹਾਂਜੀ, ਤਮੰਨਾ ਦਾ ਪੀਸ ਆਊਗਾ ਸਾਢੇ ਛੇ ਸੌ ਚ, ਬ੍ਰਾਂਡਡ ਪੀਸ ਦੇ ਰਹੇ ਆ ਤੁਹਾਨੂੰ ਸਾਢੇ ਛੇ ਸੌ ਚ। ਲਓ ਜੀ, ਨੈਕਸਟ ਕਲਰ ਪ੍ਰਿੰਟ ਬਹੁਤ ਪਿਆਰਾ। ਲਓ ਜੀ, ਲਓ, ਇੰਨਾ ਸ਼ਾਨਦਾਰ ਪ੍ਰਿੰਟ ਆ ਨਾ, ਬਹੁਤ ਹੀ ਸ਼ਾਨਦਾਰ ਤੇ ਲਾਈਟ ਜਿਹਾ। ਇਹਦੇ ਨਾਲ ਹਲਕਾ ਫੁਲਕਾ ਜਿਹਾ ਸ਼ਾਲ ਸਟਾਲ ਲਓ ਤੇ ਸੂਟ ਬਣਾਓ। ਕਿਸੇ ਨੂੰ ਦੇਣਾ ਲੈਣਾ ਹੈ ਤਾਂ ਵੀ ਤੁਸੀਂ ਲੈ ਕੇ ਸੇਵ ਕਰਕੇ ਰੱਖ ਸਕਦੇ ਜੇ, ਠੀਕ ਹੈ। ਅੱਜ ਸਸਤੇ ਮਿਲ ਰਹੇ ਆ, ਅਗਲੇ ਸੀਜ਼ਨ ਤੇ ਮਹਿੰਗੇ ਹੀ ਮਿਲਣਗੇ, ਠੀਕ ਹੈ। ਹੁਣ ਤੇ ਸਾਰੇ ਬੰਨੇ ਡਿਸਕਾਊਂਟ ਡਿਸਕਾਊਂਟ ਹੋਈ ਪਈ ਆ, ਪਿੱਛੇ ਵਾਲੀਆਂ ਦੁਕਾਨਾਂ, ਫੈਕਟਰੀਆਂ, ਹਰ ਜਗ੍ਹਾ ਤੇ। ਅਗਰ ਆਪਾਂ ਅੱਜ ਸਿਆਲ ਦਾ ਮਾਲ ਚੁੱਕਦੇ ਆ ਨਾ, ਚਲੋ ਸਾਡਾ ਇਹ ਆਪਣਾ ਇੱਕ ਸਿਸਟਮ ਹੁੰਦਾ ਕਿ ਹੁਣ ਅਸੀਂ ਜੋ ਸੇਵਿੰਗ ਕੀਤੀ ਹੈ ਉਹ ਹੀ ਅਗਲੇ ਸੀਜ਼ਨ ਤੇ ਲਾਵਾਂਗੇ, ਬਟ ਜੇ ਅਸੀਂ ਹੁਣ ਇਹ ਸਮਾਨ ਚੁੱਕਦੇ ਹਾਂ ਤਾਂ ਸਾਨੂੰ ਸਸਤਾ ਮਿਲੇਗਾ, ਪਰ ਉਹਦਾ ਇਹ ਹੋ ਜਾਂਦਾ ਕਿ ਅਗਲੇ ਸੀਜ਼ਨ 'ਚ ਹੋ ਸਕਦਾ ਕੋਈ ਰਿਵਾਜ ਬਦਲ ਜੇ ਇਸ ਚੀਜ਼ ਨੂੰ, ਫਿਰ ਆਪਾਂ ਜਲਦੀ ਜਲਦੀ ਰਿਵਾਜ ਬਦਲਦੇ ਆ, ਫਿਰ ਉਹਨਾਂ ਚੀਜ਼ਾਂ ਦੀ ਪੁੱਛ ਮੰਗ ਵੈਸੇ ਹੀ ਘਟ ਜਾਂਦੀ ਹੈ। ਇਸੇ ਕਰਕੇ ਅਸੀਂ ਵੀ ਹੁਣ ਇਹਨਾਂ ਦਿਨਾਂ 'ਚ ਭਾਅ ਦੇ ਭਾਅ ਵੀ ਚੀਜ਼ ਨਿਕਲਦੀ ਹੈ ਤੇ ਅਸੀਂ ਕੱਢ ਦਿੰਦੇ ਆ ਕਿ ਚਲੋ ਕੋਈ ਗੱਲ ਨਹੀਂ, ਠੀਕ ਹੈ, ਤੇ ਅਗਲੇ ਸੀਜ਼ਨ ਪਤਾ ਨਹੀਂ ਕੀ ਨਵਾਂ ਆ ਜਾਣਾ। ਇਹ ਵੀ ਇੱਕ ਬਹੁਤ ਹੀ ਅੱਜ ਕੱਲ ਚੱਲ ਗਿਆ ਕੰਮ। ਪਹਿਲਾਂ ਤੇ ਦੋ ਦੋ ਚਾਰ ਚਾਰ ਸਾਲ ਉਹੀ ਚੀਜ਼ਾਂ ਚੱਲਦੀਆਂ ਰਹਿੰਦੀਆਂ ਸੀ, ਹੁਣ ਐਵੇਂ ਨਹੀਂ ਆ। ਆ ਲਓ ਜੀ, ਪ੍ਰਿੰਟ ਚੈੱਕ ਕਰੋ, ਠੀਕ ਹੈ। ਲਓ ਜੀ, ਇਹ ਸਾਢੇ ਛੇ ਸੌ ਚ ਸੂਟ ਮਿਲ ਜਾਏਗਾ, ਠੀਕ ਹੈ। ਓਕੇ ਜੀ, ਸ਼ਿਪਿੰਗ ਵੀ ਫ੍ਰੀ ਕਰ ਦਿੱਤੀ ਔਰ ਨਾਲ ਡਿਸਕਾਊਂਟ ਵੀ ਕਰ ਦਿੱਤਾ, ਠੀਕ ਹੈ। ਸੱਠ ਸੱਤਰ ਰੁਪਏ ਸ਼ਿਪਿੰਗ ਲੱਗ ਜਾਂਦੀ ਹੈ। ਇਹ ਵਾਲੇ ਸੂਟ ਭਾਰੇ ਹੁੰਦੇ, ਇਹਨਾਂ ਦੀ ਲੱਗ ਜਾਂਦੀ ਹੈ। ਤੇ ਨੈਕਸਟ ਕਲਰ ਆ ਗਿਆ ਇਹ ਵਾਲਾ, ਸੱਠ ਸੱਤਰ ਤੇ ਆਰਾਮ ਨਾਲ ਲੱਗ ਜਾਂਦੀ ਹੈ। ਨੈਕਸਟ ਆ ਗਿਆ ਜੀ ਇਹ ਵਾਲਾ ਪ੍ਰਿੰਟ। ਪ੍ਰਿੰਟ ਬਹੁਤ ਸੋਹਣਾ ਹੈ। ਕਲਰ ਦੋ ਆਉਣਗੇ, ਇੱਕ ਆ ਗਿਆ ਇਹ ਵਾਲਾ ਸੀ ਗ੍ਰੀਨ ਕਲਰ, ਠੀਕ ਹੈ, ਇੱਕ ਆ ਗਿਆ ਇਹ ਵਾਲਾ ਗ੍ਰੇ ਕਲਰ। ਲਓ ਜੀ, ਦੋ ਕਲਰ ਨੇ, ਦੋਨੋਂ ਹੀ ਬਹੁਤ ਸੋਹਣੇ ਤੇ ਪਿਆਰੇ ਕਲਰ ਨੇ। ਪੰਜ ਪੰਜ ਮੀਟਰ ਦੀ ਕੱਟ ਆਊਗੀ, ਬਹੁਤ ਸੋਹਣਾ ਪੀਸ। ਇਹਨਾਂ ਦਾ ਪ੍ਰਾਈਸ ਲੱਗੂਗਾ ਜੀ ਸਾਢੇ ਛੇ ਸੌ, ਸਾਢੇ ਛੇ ਸੌ। ਸ਼ਿਮਰ ਪਸ਼ਮੀਨਾ ਦੇ ਸੂਟ ਨੇ, ਠੀਕ ਹੈ। ਨੈਕਸਟ ਹੁਣ ਤੁਹਾਨੂੰ ਦਿਖਾਉਣੀ ਆ ਮੈਂ, ਚਲੋ ਪਹਿਲਾਂ ਤੁਹਾਨੂੰ ਮੈਂ ਦਿਖਾਉਂਗੀ। ਮੇਰੇ ਕੋਲ ਸਿਰਫ ਰੈੱਡ ਮੈਰੂਨ ਕਲਰ ਦੀ ਕਲੈਕਸ਼ਨ ਆ ਜ਼ਿਆਦਾ ਇਹ ਵਾਲੀ, ਔਰ ਇਹ ਬਾਰਾਂ ਸੌ ਪੰਜਾਹ ਦਾ ਸੂਟ ਹੈ, ਠੀਕ ਹੈ। ਪਿਓਰ ਪਸ਼ਮੀਨਾ ਦਾ ਕਾਨੀ ਸੂਟ, ਬਾਰਾਂ ਸੌ ਪੰਜਾਹ ਵਾਲੇ ਸੂਟ ਨੇ ਤੇ ਇਹਨਾਂ ਨੂੰ ਮੈਂ ਅੱਜ ਡਿਸਕਾਊਂਟ 'ਚ ਕੱਢ ਦੇਣਾ ਹੈ, ਠੀਕ ਹੈ। ਸਿਰਫ ਰੈੱਡ ਮੈਰੂਨ ਕਲਰ ਆ ਮੇਰੇ ਕੋਲ, ਕਿਉਂਕਿ ਕਈ ਵਾਰੀ ਨਾ ਇਹ ਕਲਰ ਜਿਹੜੇ ਸਿਰਫ ਇਹਨਾਂ ਰੰਗਾਂ ਦਾ ਕਰਕੇ ਹੀ ਸਾਰੇ ਚਾਰਟ ਸੇਲ ਹੋ ਜਾਂਦੇ ਆਪਣੇ ਔਰ ਇਹ ਵਾਲੇ ਕਲਰ ਰਹਿ ਜਾਂਦੇ ਸੀ। ਮੈਂ ਉਹ ਵਾਲਾ ਔਰੇਂਜ ਕਲਰ ਵੀ ਵੇਖੀ ਜੇ ਹੋਇਆ ਤੇ ਲੈ ਆਈ। ਠੀਕ ਹੈ। ਤੇ ਇਹ ਪਿਓਰ ਕਾਨੀ ਦਾ ਸੂਟ ਆ ਔਰ ਪ੍ਰਿੰਟ ਚੈੱਕ ਕਰੋ ਤੁਸੀਂ, ਹਨਾ, ਪ੍ਰਿੰਟ ਬਹੁਤ ਸੋਹਣਾ ਹੈ। ਹਰ ਦੁਕਾਨ ਤੇ ਹਰ ਜਗ੍ਹਾ ਤੁਹਾਨੂੰ ਮਿਲੂਗਾ ਪਿਓਰ ਕਾਨੀ ਦਾ ਸੂਟ। ਪੰਦਰਾਂ ਸੌ ਤੋਂ ਲੈ ਕੇ ਤੁਹਾਨੂੰ ਪੱਚੀ ਸੌ, ਤਿੰਨ ਹਜ਼ਾਰ ਉੱਪਰ ਤੇ ਪਤਾ ਨਹੀਂ ਕਿੰਨਾ ਕੁ ਮਿਲ ਜਾਏਗਾ, ਠੀਕ ਹੈ, ਪਰ ਪੰਦਰਾਂ ਸੌ ਤੋਂ ਘੱਟ ਕਿਤੇ ਨਹੀਂ ਮਿਲੇਗਾ। ਤੇ ਮੈਂ ਇਹ ਦੇ ਰਹੀ ਸੀਗੀ ਬਾਰਾਂ ਸੌ ਪੰਜਾਹ ਦਾ, ਠੀਕ ਹੈ। ਬਾਰਾਂ ਸੌ ਪੰਜਾਹ ਦਾ ਸੂਟ ਆ ਔਰ ਪਿਓਰ ਕਾਨੀ ਦਾ, ਠੀਕ ਹੈ। ਆ ਲਓ, ਸੌਫਟ ਲਾਈਨਿੰਗ ਲੱਗੂਗੀ, ਪਿਓਰ ਦਾ ਸੂਟ ਆ, ਠੀਕ ਹੈ। ਪਿਓਰ ਦਾ ਸੂਟ ਆ, ਲਾਈਨਿੰਗ ਲੱਗੂਗੀ ਔਰ ਇਸੇ ਤਰ੍ਹਾਂ ਹੀ ਮਿਲੂਗਾ। ਇਹ ਆ ਗਈ ਫਰੰਟ ਸਾਈਡ, ਬੈਕ ਸਾਈਡ ਆ ਗਈ, ਬੈਕ ਸਾਈਡ ਦਾ ਘੇਰਾ ਆ ਗਿਆ ਏ, ਠੀਕ ਹੈ। ਫਿਰ ਤੁਹਾਨੂੰ ਮਿਲੂਗਾ ਬਾਜੂ ਦਾ ਕੱਪੜਾ, then salwar ਦਾ ਕੱਪੜਾ ਮਿਲੂਗਾ, ਠੀਕ ਹੈ, ਉਹ ਵੀ ਸੈਲਫ ਪ੍ਰਿੰਟ ਦਾ, ਠੀਕ ਹੈ। ਸੈਲਫ ਪ੍ਰਿੰਟ ਆਊਗੀ ਵਿੱਚ ਵਿੱਚ, ਸ਼ਾਇਦ ਨਹੀਂ ਦਿਖ ਪਾਊਗੀ ਤੁਹਾਨੂੰ। ਤੇ ਨਾਲ ਆਊਗਾ ਜੀ ਸਟਾਲ। ਐਲੋ ਸਾਢੇ ਸੱਤ ਅੱਠ ਮੀਟਰ ਕੱਪੜਾ ਤੁਹਾਨੂੰ ਮਿਲੂਗਾ, ਨਾਲ ਸਟਾਲ ਆਊਗਾ। ਐਲੋ ਬਾਰਡਰ ਦੋਨੋਂ ਸਾਈਡ ਸਟਾਲ ਦੇ ਬਣਿਆ ਹੋਇਆ। ਅੱਜ ਆਪਾਂ ਸਿਰਫ ਤੇ ਸਿਰਫ ਹਜ਼ਾਰ ਰੁਪਏ ਚ ਦੇ ਦੇਣਾ। ਕਲਰ ਆਪਣੇ ਕੋਲ ਸਿਰਫ ਰੈੱਡ ਮਰੂਨ ਹੀ ਆ, ਇਸੇ ਕਰਕੇ ਦੇ ਦੇਣਾ, ਠੀਕ ਹੈ। ਵਰਨਾ ਮੈਂ ਇਹਨੂੰ ਸਾਢੇ ਗਿਆਰਾਂ ਸੌ ਚ ਤੇ ਮੈਂ ਵੇਚ ਹੀ ਦੇਣਾ ਸੀ ਜੇ ਮੇਰੇ ਕੋਲ ਹੋਰ ਕਲਰ ਹੁੰਦੇ, ਪਰ ਹੁਣ ਆਪਾਂ ਤੁਹਾਨੂੰ ਸਿਰਫ ਤੇ ਸਿਰਫ ਇੱਕ ਹਜ਼ਾਰ ਚ ਦੇਣਾ ਹੈ, ਠੀਕ ਹੈ। ਸ਼ਾਇਦ ਇੰਨੇ ਦੀ ਮੇਰੀ ਵੀ ਖਰੀਦ ਨਹੀਂ ਹੋਊਗੀ।
ਹਲੋ, ਨੈਕਸਟ ਕਲਰ ਆ ਗਿਆ ਇਹ ਵਾਲਾ। ਲਾਸਟ ਵੀਡੀਓ ਦੇ ਵਿੱਚ ਸ਼ਾਇਦ ਸਾਢੇ ਗਿਆਰਾਂ ਸੌ ਦਾ ਮੈਂ ਆਖਿਆ ਸੀਗਾ, ਫਿਰ ਵੀ ਇਹ ਰੈੱਡ ਮੈਰੂਨ ਕਲਰ ਨਹੀਂ ਵਿਕਿਆ। ਹੋਰ ਸਸਤਾ ਕਰ ਦਿੰਨੇ ਆ, ਠੀਕ ਹੈ, ਪਰ ਇਸ ਤੋਂ ਜ਼ਿਆਦਾ ਨਾ ਡਿਸਕਾਊਂਟ ਕਿਉਂ ਵੀ ਹਾਂ ਤੁਹਾਡਾ ਵਿਕ ਨਹੀਂ ਰਿਹਾ ਤੇ ਤੁਸੀਂ ਇਸ ਤੋਂ ਜ਼ਿਆਦਾ ਕਰ ਦੋ। ਮੈਂ ਖੁਦ ਸੀ ਲੈਣੇ ਸਾਰੇ, ਖੁਦ ਸੀ ਲੈਣੇ ਸਾਰੇ। ਹੈਲੋ ਜੀ, ਇਸ ਤੋਂ ਜ਼ਿਆਦਾ ਡਿਸਕਾਊਂਟ ਨਹੀਂ ਮੈਂ ਕਰ ਸਕਦੀ। ਇਹਦੇ ਵਿੱਚ ਨਾ ਤੁਹਾਨੂੰ ਲਾਈਨਿੰਗ ਮਿਲੂਗੀ ਸੈਲਫ ਪ੍ਰਿੰਟ 'ਚ ਬੈਕ ਸਾਈਡ 'ਚ, ਓਕੇ। ਤੇ ਨਾਲ ਸਟਾਲ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਲਾਈਨਿੰਗ ਮਿਲੂਗੀ। ਪਿਓਰ ਦਾ ਸੂਟ ਹੋਊਗਾ, ਲਾਈਨਿੰਗ ਲੱਗੂਗੀ। ਚਲੋ, ਇਹਦੇ ਵਿੱਚ ਸੇਮ 'ਚ ਦੋ ਪੀਸ ਨੇ ਮੇਰੇ ਕੋਲ ਮੈਨੂੰ ਲੱਗਦਾ, ਹਾਂ, ਰੈੱਡ ਕਲਰ ਦੇ ਦੋ ਪੀਸ ਨੇ। ਬਹੁਤ ਸੋਹਣੇ ਪੀਸ ਹੈ, ਬਹੁਤ ਸੋਹਣੇ। ਤੁਸੀਂ ਮੇਰਾ ਬਲੂ ਸੂਟ ਦੇਖਿਆ ਹੋਣਾ ਪਾਇਆ, ਹਨਾ, ਉਹ ਸੇਮ ਇਹਦੇ ਨਾਲ ਦਾ ਹੀ ਹੈ। ਇਹਦੀ ਡਿਜ਼ਾਈਨਿੰਗ ਥੋੜੀ ਫਰਕ ਆਊਗੀ। ਲਓ ਜੀ, ਇਹਦੀ ਡਿਜ਼ਾਈਨਿੰਗ 'ਚ ਇਹ ਆਊਗਾ, ਬੂਟੀ ਆਊਗੀ, ਬੈਕ ਬੂਟੀ, ਠੀਕ ਹੈ। ਸਟਾਲ 'ਚ ਵੀ ਆਊਗੀ ਸ਼ਾਇਦ ਫਿਰ ਇਸੇ ਤਰੀਕੇ ਨਾਲ। ਚੈੱਕ ਕਰਦੇ ਹਾਂ ਆਪਾਂ ਕਿੱਥੇ ਬੂਟੀ ਆ ਰਹੀ ਹੈ। ਹੈਲੋ, ਇਹ ਆਊਗੀ ਤੁਹਾਡੀ ਬੈਕ ਤੇ ਬਾਜੂ ਤੇ, ਠੀਕ ਹੈ, ਬੈਕ ਤੇ ਬਾਜੂ ਤੇ ਵਿੱਚ ਵਿੱਚ ਬੂਟੀ ਮਿਲੂਗੀ। ਪਿਓਰ ਕਾਨੀ ਦਾ ਸੂਟ ਹੈ। ਪ੍ਰਾਈਸ ਸਿਰਫ ਤੇ ਸਿਰਫ ਹਜ਼ਾਰ ਕਰ ਦਿੱਤਾ ਹੈ। ਪਤਾ ਨਹੀਂ ਆਪਣੀ ਵੀ ਖਰੀਦ ਹੈਗੀ ਸੀ ਕਿ ਨਹੀਂ ਹੈਗੀ, ਪਰ ਇਸ ਤੋਂ ਜ਼ਿਆਦਾ ਡਿਸਕਾਊਂਟ ਨਹੀਂ ਕਰੂੰਗੀ ਮੈਂ, ਠੀਕ ਹੈ। ਇੱਕ ਕਲਰ ਆ ਗਿਆ, ਹੈਲੋ ਜੀ, ਔਰੇਂਜ ਕਲਰ, ਠੀਕ ਹੈ, ਔਰੇਂਜ ਕਲਰ ਬਹੁਤ ਸੋਹਣਾ ਪੀਸ ਆ ਤੇ ਪ੍ਰਾਈਸ ਲੱਗੂਗਾ ਜੀ ਇਹਦਾ ਸਿਰਫ ਤੇ ਸਿਰਫ ਇੱਕ ਹਜ਼ਾਰ ਰੁਪਇਆ। ਲਓ ਜੀ, ਨੈਕਸਟ ਆ ਗਿਆ ਇਹ ਪੀਸ। ਲਓ ਜੀ, ਇਹ ਵਾਲਾ ਪੀਸ ਆਪਾਂ ਤੁਹਾਨੂੰ ਦੇ ਦਾਂਗੇ, ਇਹ ਵਾਲਾ ਪੀਸ ਸਾਢੇ ਅੱਠ ਸੌ ਦਾ, ਠੀਕ ਹੈ। ਇਹ ਪੀਸ ਸਾਢੇ ਅੱਠ ਸੌ ਦਾ ਦੇ ਦਾਂਗੇ। ਇਹਨੂੰ ਲਾਈਨਿੰਗ ਨਹੀਂ ਲੱਗਣੀ। ਇਹ ਲਓ, ਇਹ ਆਏਗਾ ਕਲਰ ਪ੍ਰਿੰਟ ਇਹਦਾ, ਬਹੁਤ ਸੋਹਣਾ ਪ੍ਰਿੰਟ ਹੈ। ਇਹਦੇ ਨਾਲ ਦਾ ਵੀ ਮੇਰੇ ਕੋਲ ਸੂਟ ਹੈਗਾ, ਮੈਂ ਇਸ ਵਾਰ ਨਹੀਂ ਪਾਇਆ, ਪ੍ਰੋਬਲਮ ਸੀ ਥੋੜੀ, ਨਹੀਂ ਪਾਇਆ ਉਹ ਤੇ, ਬਟ ਇਹ ਵੀ ਸੂਟ ਬਹੁਤ ਸੋਹਣਾ, ਇਹਨੂੰ ਲਾਈਨਿੰਗ ਦੀ ਜ਼ਰੂਰਤ ਨਹੀਂ। ਇਹਦੇ ਨਾਲ ਤੁਹਾਨੂੰ ਪਲੇਨ ਬਾਟਮ ਮਿਲੂਗੀ ਤੇ ਨਾਲ ਮਿਲੂਗਾ ਸਟਾਲ। ਇਹ ਅਲੱਗ-ਅਲੱਗ ਚ ਆਉਣਗੇ ਇਸ ਤਰ੍ਹਾਂ, ਠੀਕ ਹੈ। ਤੇ ਇਹਦਾ ਪ੍ਰਾਈਸ ਲੱਗੂਗਾ ਤੁਹਾਨੂੰ ਸਾਢੇ ਅੱਠ ਸੌ। ਓਕੇ ਜੀ, ਸਾਨੂੰ ਵੀ ਇਹੀ ਹੈ ਕਿ ਬਸ ਮਾਲ ਕੱਢ ਦੇਣਾ ਹੈ, ਪਰ ਫਿਰ ਵੀ ਜਿੰਨਾ ਡਿਸਕਾਊਂਟ ਕਰ ਸਕਦੇ ਓਨਾ ਹੀ ਕਰਾਂਗੇ, ਇਸ ਤੋਂ ਜ਼ਿਆਦਾ ਨਹੀਂ। ਅਗਲੇ ਸਾਲ ਵੀ ਇਹ ਸਮਾਨ ਥੋੜਾ ਬਹੁਤਾ ਜਿਹਦਾ ਵਿੱਚ ਕੋਈ ਰਹਿ ਗਿਆ ਤੇ ਸੇਲ ਹੋ ਜਾਣਾ, ਉਸੇ ਰੇਟ 'ਚ ਹੀ ਸੇਲ ਹੋ ਜਾਣਾ ਸਗੋਂ, ਪਰ ਫਿਰ ਵੀ ਸਾਨੂੰ ਹੁੰਦਾ ਕਿ ਨਹੀਂ ਚਲੋ ਕੱਢ ਦਈਏ, ਸਾਂਭਣ ਨਾਲੋਂ ਚੰਗਾ ਏ। ਲਓ ਜੀ, ਨੈਕਸਟ ਆ ਗਿਆ ਆਪਣੇ ਕੋਲ ਕੁੱਲੂ ਪੱਟੀ ਦਾ ਸੂਟ, ਠੀਕ ਹੈ। ਕੁੱਲੂ ਪੱਟੀ ਦਾ ਸੂਟ ਸਾਢੇ ਅੱਠ ਸੌ ਚ ਵੀ ਵੇਚਿਆ, ਅੱਠ ਸੌ ਅੱਸੀ ਚ ਵੀ ਵੇਚਿਆ ਮੈਂ, ਠੀਕ ਹੈ, ਇਸੇ ਸੀਜ਼ਨ ਹੀ। ਤੁਸੀਂ ਲਾਸਟ ਵੀਡੀਓ ਦੇਖ ਲਿਓ ਮੇਰੀਆਂ। ਤੇ ਅੱਠ ਸੌ ਅੱਸੀ ਦਾ ਵੀ ਵੇਚਿਆ, ਸਾਢੇ ਅੱਠ ਸੌ ਦਾ ਵੀ ਵੇਚਿਆ, ਅੱਠ ਸੌ ਦਾ ਵੀ ਵੇਚਿਆ। ਤੇ ਅੱਜ ਵੀ ਸੂਟ ਤੁਹਾਨੂੰ ਇਹ ਸਿੰਗਲ ਪੀਸ ਲਓਗੇ ਤੇ ਅੱਠ ਸੌ ਦਾ ਮਿਲੇਗਾ, ਠੀਕ ਹੈ। ਬਾਕੀ ਮੇਰੀ ਇਸ ਵੀਡੀਓ ਚੋਂ ਕੋਈ ਵੀ ਸੂਟ ਇਹਦੇ ਨਾਲ ਲਓਗੇ, ਇੱਕ ਪੀਸ ਇਹ ਹੋਏ, ਇੱਕ ਦੂਸਰਾ ਹੋਏ, ਤੇ ਇਹ ਤੁਹਾਨੂੰ ਮਿਲੂਗਾ ਸਾਢੇ ਸੱਤ ਸੌ ਚ, ਠੀਕ ਹੈ। ਇਹ ਸੂਟ ਤੁਹਾਨੂੰ ਫਿਰ ਸਾਢੇ ਸੱਤ ਸੌ ਚ ਮਿਲੇਗਾ। ਅਗਰ ਕੱਲਾ ਇਹੀ ਲੈਣਾ ਤੇ ਫਿਰ ਅੱਠ ਸੌ ਦਾ ਮਿਲੇਗਾ। ਕਲਰ ਨੇਵੀ ਬਲੂ ਹੈ, ਸ਼ਾਲ ਨਾਲ ਆਏਗਾ, ਠੀਕ ਹੈ।
ਕਲਰ ਆ ਗਿਆ ਮੈਰੂਨ ਵਾਈਨ ਤੇ ਸ਼ਾਲ ਵਗੈਰਾ ਸਾਰਾ ਕੁਝ ਨਾਲ ਆਏਗਾ। ਇਸ ਤਰ੍ਹਾਂ ਬੂਟੀ ਬਣੀ ਆਏਗੀ ਸਾਰੀ ਫਰੰਟ ਦੇ ਵਿੱਚ, ਠੀਕ ਹੈ। ਬੈਕ ਪਲੇਨ ਆਏਗੀ ਤੇ ਬਾਰਡਰ ਆਊਗਾ ਬਾਜੂ ਤੇ ਵੀ ਇਹ ਵਾਲਾ। ਲਓ ਜੀ, ਪਿੰਕ ਕਲਰ, ਇਹ ਲਓ। ਇਹ ਪਿੰਕ ਕਲਰ ਜਿਹੜਾ ਹੈ, ਇਹ ਤੇ ਮੇਰੇ ਕੋਲ ਸਿੰਗਲ ਵੀ ਲੈ ਲਓਗੇ, ਮੈਂ ਸਾਢੇ ਸੱਤ ਸੌ ਚ ਹੀ ਦੇ ਦੇਣਾ, ਠੀਕ ਹੈ, ਕਿਉਂਕਿ ਇਹ ਕਲਰ ਜਿਹੜਾ ਥੋੜੇ ਕਲਰ ਕੋਈ ਇਸ ਤਰ੍ਹਾਂ ਦੇ ਜਿਹੜੇ ਰਹਿ ਜਾਂਦੇ ਆ। ਇਹ ਸਿੰਗਲ ਵੀ ਲਓਗੇ ਤੇ ਸਾਢੇ ਸੱਤ ਸੌ ਚ ਦੇ ਦਾਂਗੇ, ਰੱਖ ਲਓ, ਕਿਸੇ ਨੂੰ ਨਵੇਂ ਵਿਆਹੇ ਨੂੰ ਦੇ ਦਿਓ, ਕਿਸੇ ਨੂੰ ਕਿਸੇ ਦੇ ਵੀ ਤਰੀਕੇ ਨਾਲ ਕੰਮ ਆ ਜਾਊਗਾ। ਬਹੁਤ ਸੋਹਣਾ ਕਲਰ ਆ, ਠੀਕ ਹੈ। ਸਾਨੂੰ ਤੇ ਚਾਰਟ ਦੇ ਵਿੱਚ ਮਿਲਦੇ, ਸਾਨੂੰ ਲਿਆਉਣੇ ਪੈਂਦੇ ਆ। ਲਓ ਜੀ, ਨੈਕਸਟ ਆ ਗਿਆ ਮੈਰੂਨ ਕਲਰ। ਇਹ ਵੀ ਬਹੁਤ ਸੋਹਣਾ ਕਲਰ ਆ। ਇੱਕ ਮੈਰੂਨ ਵਾਈਨ ਸੀ, ਇੱਕ ਮੈਰੂਨ ਆ, ਚਾਰ ਕਲਰ ਨੇ। ਉਹ ਲਾਈਟ ਜਿਹਾ ਕਲਰ ਇਹਦਾ ਹੈਗਾ ਕਿ ਨਹੀਂ? ਵਿਕ ਗਏ? ਅੱਛਾ, ਮੈਰੂਨ ਕਲਰ। ਹੁਣ ਤੁਸੀਂ ਵੀਡੀਓ ਨੂੰ ਜੇ ਤੇ ਧਿਆਨ ਨਾਲ ਦੇਖਿਆ ਹੋਵੇਗਾ, ਫਿਰ ਤੇ ਤੁਸੀਂ ਸਮਝ ਜਾਓਗੇ। ਮੇਰੀ ਇਸ ਵੀਡੀਓ ਦੇ ਵਿੱਚੋਂ ਇੱਕ ਇਹ ਸੂਟ ਤੇ ਇੱਕ ਕੋਈ ਹੋਰ ਸੂਟ ਲਓਗੇ ਤੇ ਇਹਦਾ ਪ੍ਰਾਈਸ ਸਾਢੇ ਸੱਤ ਸੌ ਲੱਗੂਗਾ। ਅਗਰ ਕੱਲਾ ਲਓਗੇ ਤੇ ਅੱਠ ਸੌ ਹੀ ਲੱਗੇਗਾ, ਕਿਉਂਕਿ ਇਹਦੇ ਨਾਲ ਇਹ ਭਾਰਾ ਸੂਟ ਹੈ ਵਿਦ ਸ਼ਾਲ ਔਰ ਇਹਦੀ ਸ਼ਿਪਿੰਗ ਵੀ ਸੱਤਰ ਅੱਸੀ ਰੁਪਏ ਲੱਗ ਜਾਂਦੀ ਹੈ, ਠੀਕ ਹੈ। ਦੋ ਸੂਟ ਲਓਗੇ ਤੇ ਸਾਡਾ ਵੀ ਕੋਈ ਫਾਇਦਾ ਹੋ ਜਾਂਦਾ ਨਾਲ। ਹੁਣ ਨੈਕਸਟ ਆ ਗਿਆ ਜੀ ਆਪਣੇ ਕੋਲ ਜਿਹੜੇ ਸੂਟ ਆ, ਅੱਜ ਆਪਾਂ ਕਰ ਦੇਣਾ ਡਿਸਕਾਊਂਟ ਤੇ ਕਰ ਦੇਣਾ, ਠੀਕ ਹੈ। ਇਹ ਬਹੁਤ ਸੋਹਣਾ ਰਮੇਸ਼ ਟੈਕਸ ਦਾ ਸੂਟ ਆ, ਸਾਢੇ ਅੱਠ ਸੌ ਦਾ ਸੇਲ ਕੀਤਾ ਆਪਾਂ। ਹੈਲੋ ਜੀ, ਠੀਕ ਹੈ। ਅੱਜ ਆਪਾਂ ਤੁਹਾਨੂੰ ਦਵਾਂਗੇ ਸਾਢੇ ਸੱਤ ਸੌ ਦਾ, ਠੀਕ ਹੈ। ਸਾਢੇ ਸੱਤ ਸੌ ਦਾ ਇੱਕ ਸੂਟ ਦਵਾਂਗੇ, ਚੌਦਾਂ ਸੌ ਦੇ ਦੋ ਸੂਟ ਦਵਾਂਗੇ, ਠੀਕ ਹੈ। ਚੌਦਾਂ ਸੌ ਦੇ ਦੋ ਸੂਟ ਦਵਾਂਗੇ ਇਹਨਾਂ ਦੇ ਵਿੱਚੋਂ ਜਿਹੜਾ ਵੀ ਕੋਈ ਲੈਣਾ। ਅਗਰ ਤੁਸੀਂ ਕੋਈ ਹੋਰ ਵੀ ਨਾਲ ਲੈਂਦੇ ਹੋ ਤਾਂ ਵੀ ਤੁਹਾਨੂੰ ਇਹ, ਠੀਕ ਹੈ, ਸੱਤ ਸੌ ਦਾ ਪੈ ਜਾਏਗਾ, ਅਗਰ ਤੁਸੀਂ ਦੋ ਸੂਟ ਕੋਈ ਵੀ ਲੈਣੇ ਇਸ ਵੀਡੀਓ ਦਾ ਤੇ। ਹੈਲੋ ਜੀ, ਠੀਕ ਹੈ। ਜੇ ਤੁਸੀਂ ਇਹੋ ਹੀ ਦੋ ਲੈਣੇ ਆ, ਇਹ ਵਾਲੇ ਜਿਹੜੇ ਮੈਂ ਹੁਣ ਦਿਖਾਉਣ ਲੱਗੀ ਆ, ਫਿਰ ਚੌਦਾਂ ਸੌ ਦੇ ਦੋ ਆਉਣਗੇ। ਅਗਰ ਤੁਸੀਂ ਇਹਦੇ ਨਾਲ ਕੋਈ ਹੋਰ ਸੂਟ ਲੈਣਾ ਅਲੱਗ ਪ੍ਰਾਈਸ ਦਾ, ਜਿੱਦਾਂ ਹਜ਼ਾਰ ਵਾਲਾ ਲੈਣਾ, ਸਾਢੇ ਚਾਰ ਸੌ ਵਾਲਾ ਲੈਣਾ ਤੇ ਇਹ ਲੈਣਾ, ਫਿਰ ਵੀ ਇਹਦਾ ਸੱਤ ਸੌ ਹੀ ਲੱਗੇਗਾ, ਠੀਕ ਹੈ, ਸਮਝ ਗਏ? ਤੇ ਜੇ ਤੁਸੀਂ ਇਕੱਲਾ ਲੈਣਾ ਹੈ ਤੇ ਫਿਰ ਸਾਢੇ ਸੱਤ ਸੌ ਲੱਗੇਗਾ। ਇਹ ਆ ਗਿਆ ਬਹੁਤ ਸੋਹਣਾ ਪ੍ਰਿੰਟ, ਸਿੰਗਲ ਹੀ ਕਲਰ ਤੇ ਸਿੰਗਲ ਹੀ ਪ੍ਰਿੰਟ ਰਹਿ ਗਿਆ ਆਪਣੇ ਕੋਲ। ਤੇ ਇਹ ਆ ਗਿਆ ਇਹਦੇ ਨਾਲ ਸ਼ਾਲ, ਗਰਮ ਪਸ਼ਮੀਨਾ ਸੂਟ ਆ ਤੇ ਸ਼ਾਲ ਆ ਗਿਆ ਨਾਲ। ਪ੍ਰਾਈਸ ਤੁਹਾਨੂੰ ਦੱਸ ਦਿੱਤਾ ਹੋਇਆ ਮੈਂ, ਠੀਕ ਹੈ, ਪ੍ਰਾਈਸ ਤੁਹਾਨੂੰ ਦੱਸ ਦਿੱਤਾ। ਇਕੱਲਾ ਲਓਗੇ ਸਾਢੇ ਸੱਤ ਸੌ ਦਾ, ਕਿਸੇ ਸੂਟ ਦੇ ਨਾਲ ਲਓਗੇ ਸੱਤ ਸੌ ਦਾ। ਲਓ ਜੀ, ਇਹ ਵੀ ਸੂਟ ਸਾਢੇ ਅੱਠ ਸੌ ਕੇ ਨੌ ਸੌ ਦਾ ਸੀਗਾ ਤੇ ਇੱਕੋ ਹੀ ਕਲਰ ਆ, ਬਹੁਤ ਸੋਹਣਾ ਕਲਰ। ਕੱਲ ਇਸ ਕਲਰ ਦਾ ਕਰਕੇ ਵਾਹਵਾ ਹੀ ਰੌਲਾ ਰੱਪਾ ਰਿਹਾ ਸੀਗਾ ਵੀਡੀਓ 'ਚ। ਇੱਕ ਕਲਰ ਦਿਖਾਇਆ ਸੀਗਾ ਮੈਂ ਕਾਫੀ ਬਾਰਾਂ ਸੌ ਦੇ ਦੋ ਵਾਲਿਆਂ 'ਚ ਤੇ ਬਹੁਤ ਵਧੀਆ ਮੈਸੇਜ ਆਏ, ਪਰ ਉਹ ਇੱਕੋ ਹੀ ਪੀਸ ਸੀਗੀ ਮੇਰੇ ਕੋਲ, ਠੀਕ ਹੈ। ਇਹ ਵੀ ਉਹੀ ਉਸੇ ਤਰ੍ਹਾਂ ਦੀ ਕੰਟਰਾਸਟ ਆ, ਇਸੇ ਤਰ੍ਹਾਂ ਦਾ ਹੀ ਉਹ ਕਲਰ ਸੀ, ਚੈੱਕ ਚੈੱਕ ਡੱਬਿਆਂ ਜਿਹਾ ਵਾਲਾ, ਤੇ ਇਹਦੇ ਨਾਲ ਵੀ ਮੈਰੂਨ ਵਾਈਨ ਕਲਰ ਦੀ ਬਾਟਮ ਆਊਗੀ ਤੇ ਨਾਲ ਆ ਗਿਆ ਸ਼ਾਲ, ਠੀਕ ਹੈ। ਤੇ ਇਹ ਸੂਟ ਤੁਹਾਨੂੰ ਪੈਣਗੇ ਸਾਢੇ ਸੱਤ ਸੌ ਦਾ ਇੱਕ ਤੇ ਚੌਦਾਂ ਸੌ ਦੇ ਦੋ।
ਲਓ ਜੀ, ਇਹ ਸ਼ਿਮਰ ਪਸ਼ਮੀਨਾ ਚ ਆ ਗਿਆ। ਇੱਕ ਇੱਕ ਹੀ ਤਕਰੀਬਨ ਤੁਹਾਨੂੰ ਇੱਕ ਇੱਕ ਸੂਟ ਹੀ ਮਿਲਣਾ ਹਰ ਚਾਰਟ ਦਾ, ਇੱਕ ਇੱਕ ਹੀ ਮੇਰੇ ਕੋਲ ਪਿਆ ਹੈ। ਇਹਨਾਂ ਦੇ ਵਿੱਚ ਪੰਜ ਪੰਜ ਛੇ ਛੇ ਰੰਗ ਹੈਗੇ ਸੀਗੇ, ਹੁਣ ਨਹੀਂ ਹੈਗੇ, ਹੁਣ ਤੇ ਬਸ ਖਤਮ ਹੀ ਆ ਕੰਮ। ਲਓ ਜੀ, ਨੈਕਸਟ ਆ ਗਿਆ ਇਹ ਸ਼ਿਮਰ ਪਸ਼ਮੀਨਾ ਦਾ ਸੂਟ ਹੈ। ਹਲਕੀ ਹਲਕੀ ਤੁਹਾਨੂੰ ਇਹਦੇ ਵਿੱਚ ਸ਼ਿਮਰ ਦਿਖੂਗੀ। ਕਲਰ ਆ ਗਿਆ ਯੈਲੋ। ਐਲੋ, ਇਹ ਆ ਗਈ ਬਾਟਮ ਤੇ ਇਹ ਆ ਗਿਆ ਨਾਲ ਸ਼ਾਲ। ਸਾਢੇ ਸੱਤ ਸੌ ਦਾ ਇੱਕ, ਚੌਦਾਂ ਸੌ ਦੇ ਦੋ ਮਿਲਣਗੇ। ਕੱਚਾ ਪੀਲਾ ਜਿਹਾ, ਯੈਲੋ ਜਿਹਾ ਰੰਗ, ਠੀਕ ਹੈ। ਨੈਕਸਟ ਆ ਗਿਆ ਜੀ ਇਹ ਵਾਲਾ ਸੂਟ, ਠੀਕ ਹੈ। ਇਹ ਵੀ ਬਹੁਤ ਸੋਹਣਾ ਸੂਟ ਆ, ਇੱਕੋ ਹੀ ਕਲਰ ਰਹਿ ਗਿਆ ਤੇ ਰਮੇਸ਼ ਟੈਕਸ ਦਾ ਸੂਟ ਆ, ਬਹੁਤ ਸੋਹਣਾ। ਸਾਢੇ ਅੱਠ ਸੌ ਦਾ ਸੂਟ ਹੈ, ਅੱਜ ਤੁਹਾਨੂੰ ਸਾਢੇ ਸੱਤ ਸੌ ਚ ਮਿਲੂਗਾ। ਇਹ ਆ ਗਿਆ ਇਹਦੇ ਨਾਲ ਸ਼ਾਲ, ਕਲਰ ਹੈਗਾ ਇਹਦਾ ਗ੍ਰੀਨ। ਲਓ ਜੀ, ਇਹ ਆ ਗਿਆ ਸ਼ਾਲ। ਬਹੁਤ ਸੋਹਣੇ ਰੰਗ ਆ, ਜਿਹੜਾ ਮਰਜ਼ੀ ਪਾ ਸਕਦਾ, ਕਿਸੇ ਬਜ਼ੁਰਗ ਵਾਸਤੇ, ਕਿਸੇ ਓਲਡ ਏਜ ਵਾਸਤੇ, ਹਨਾ, ਆਂਟੀ ਜਾਂ ਕਿਸੇ ਵਾਸਤੇ ਵੀ ਲੈਣਾ, ਤੁਸੀਂ ਲੈ ਸਕਦੇ ਹੋ, ਠੀਕ ਹੈ। ਇੱਕ ਰਹਿ ਗਿਆ ਇਹ ਸੂਟ, ਠੀਕ ਹੈ। ਇਹ ਵੀ ਸਾਢੇ ਅੱਠ ਸੌ ਦਾ ਸੂਟ ਹੈ, ਬਹੁਤ ਸੋਹਣਾ ਸੂਟ ਆ। ਕਈ ਵਾਰੀ ਸਮਾਨ ਚ ਇੱਧਰ ਉੱਧਰ ਪਏ ਰਹਿੰਦੇ, ਇਹ ਤੇ ਦਿਖਾਇਆ ਨਹੀਂ ਗਿਆ ਤੇ ਮੇਰਾ ਸਾਢੇ ਅੱਠ ਸੌ ਚ ਹੀ ਵਿਕਦਾ ਸੀਗਾ, ਪਰ ਇਹ ਜਿਸ ਤਰ੍ਹਾਂ ਇਹ ਆ ਕਿ ਸਾਈਡ ਸੂਟ ਤੇ ਕਿਤੇ ਪਿਆ ਰਹਿ ਗਿਆ। ਤੇ ਤੁਹਾਨੂੰ ਗਲਾ ਪੱਟੀ ਮਿਲੂਗੀ ਬਹੁਤ ਸੋਹਣੀ ਤੇ ਘੇਰਾ ਪੱਟੀ ਮਿਲੂਗੀ ਬਹੁਤ ਸੋਹਣੀ। ਆਲ ਓਵਰ ਸੂਟ ਆਊਗਾ ਰਮੇਸ਼ ਟੈਕਸ ਦਾ, ਠੀਕ ਹੈ, ਰਮੇਸ਼ ਟੈਕਸ ਆ ਤੇ ਨਾਲ ਆਊਗਾ ਇਹ ਦੁਪੱਟਾ। ਆ ਲਓ, ਨੈਕਸਟ ਆ ਗਿਆ ਇਹ ਸ਼ਾਲ, ਠੀਕ ਹੈ। ਇਹ ਆਊਗਾ ਸ਼ਾਲ ਨਾਲ ਖੁੱਲਾ ਡੁੱਲਾ, ਬਹੁਤ ਸੋਹਣਾ ਸ਼ਾਲ ਆ। ਪ੍ਰਾਈਸ ਲੱਗੂਗਾ ਉਹੀ ਸਾਢੇ ਸੱਤ ਸੌ। ਨੈਕਸਟ ਆ ਗਿਆ ਜੀ ਇਹ ਵਾਲੇ ਵੀ ਤੁਸੀਂ ਬਹੁਤ ਪਸੰਦ ਕੀਤੇ ਸੀ ਲਾਸਟ ਮੰਥ, ਆਪਣੇ ਬੜੇ ਵਿਕੇ ਸੂਟ ਚੈੱਕ ਵਾਲੇ, ਠੀਕ ਹੈ। ਇਹਨਾਂ ਦੀ ਡਿਮਾਂਡ ਵੀ ਬਹੁਤ ਸੀਗੀ। ਗਰਮ ਚੈੱਕ ਚ ਸੂਟ ਆ, ਸਾਢੇ ਅੱਠ ਸੌ ਪ੍ਰਾਈਸ ਸੀਗਾ, ਅੱਜ ਆਪਾਂ ਤੁਹਾਨੂੰ ਸਾਢੇ ਸੱਤ ਸੌ ਦੇ ਦੇਣਾ। ਕਲਰ ਇਹਦਾ ਹੈਗਾ ਹਲੋ ਤਾਂਬਾ orange, ਠੀਕ ਹੈ, ਤੇ ਨਾਲ ਆਊਗਾ ਸ਼ਾਲ। ਚੈੱਕ ਵਾਲਾ ਬਹੁਤ ਸੋਹਣਾ ਸੂਟ ਸੀਗਾ, ਜਿਨ੍ਹਾਂ ਨੇ ਵੀ ਖਰੀਦੇ ਉਹਨਾਂ ਨੂੰ ਬਹੁਤ ਪਸੰਦ ਆਏ ਸੀਗੇ। ਹਲੋ, ਠੀਕ ਹੈ, ਸਾਢੇ ਸੱਤ ਸੌ, ਚੌਦਾਂ ਸੌ ਦੇ ਦੋ। ਨੈਕਸਟ ਆ ਗਿਆ, ਹੈਲੋ ਜੀ, ਇਹ ਵੀ ਆਪਣੇ ਕੋ ਇੱਕ ਹੀ ਪੀਸ ਆ। ਗਲਾ ਬਣਿਆ ਹੋਇਆ ਬਹੁਤ ਸੋਹਣਾ ਵਿਦ ਸਰਵੋਸਕੀ ਵਰਕ ਆ ਤੇ ਨਾਲ ਇੱਥੇ ਘੇਰੇ ਤੇ ਵੀ ਮਿਲੂਗਾ ਤੁਹਾਨੂੰ, ਠੀਕ ਹੈ, ਤੇ ਨਾਲ ਮਿਲੂਗਾ ਸ਼ਾਲ। ਓਕੇ ਜੀ, ਨਾਲ ਸ਼ਾਲ ਮਿਲੂਗਾ ਲਾਈਨਾਂ ਵਾਲਾ। ਇਹ ਵੀ ਇਹਦੇ ਨਾਲ ਦਾ ਹੀ ਸੂਟ ਆ ਸੇਮ, ਤੇ ਕਲਰ ਵੀ ਤਾਂਬਾ orange ਹੀ ਆ, ਠੀਕ ਹੈ। ਹਲੋ ਜੀ, ਤਾਂਬਾ ਜਿਹਾ orange ਜਿਹਾ ਕਲਰ, ਨਾ ਰੈੱਡ ਹੈ ਨਾ orange ਆ। ਤੇ ਲਾਸਟ ਪੀਸ ਆਪਣਾ ਰਹਿ ਗਿਆ ਇਹ ਵਾਲਾ। ਇਹ ਵੀ ਸ਼ੰਕਰ ਦਾ ਇਹ ਸੂਟ, ਸ਼ੰਕਰ ਬ੍ਰਾਂਡ ਦਾ।
ਕਾਫੀ ਕਲਰ ਆ ਤੇ ਇਸ ਤਰ੍ਹਾਂ ਦਾ ਸੂਟ ਹੈ। ਇਹਦੇ ਉੱਪਰ ਤੁਹਾਨੂੰ ਮਿਲੂਗਾ ਇਸ ਤਰ੍ਹਾਂ ਰਾਜਾ ਰਾਣੀ ਵਾਲਾ ਪੈਟਰਨ ਮਿਲੂਗਾ, ਘੇਰੇ ਤੇ ਵੀ ਮਿਲੂਗਾ, ਨਾਲ ਮਿਲੂਗਾ ਕਾਫੀ ਕਲਰ ਦੀ ਬਾਟਮ ਤੇ ਨਾਲ ਆ ਗਿਆ ਸ਼ਾਲ, ਠੀਕ ਹੈ। ਇਹ ਆਪਣਾ ਲਾਸਟ ਸੂਟ ਆ, ਬਹੁਤ ਸੋਹਣੇ ਸੂਟ ਆ, ਠੀਕ ਹੈ। ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀ ਪਸੰਦ ਆਏ ਹੋਣਗੇ। ਪਹਿਲੇ ਸੂਟ ਦਿਖਾਏ ਆਪਾਂ ਫਲਾ ਲੈਣ ਦੇ ਸਾਢੇ ਚਾਰ ਸੌ ਵਾਲੇ, ਫਿਰ ਉਸ ਤੋਂ ਬਾਅਦ ਤੁਹਾਨੂੰ ਦਿਖਾਏ ਆ ਇੱਕ ਹਜ਼ਾਰ ਵਾਲੇ ਸੂਟ, ਉਸ ਤੋਂ ਬਾਅਦ ਤੁਹਾਨੂੰ ਦਿਖਾਏ ਆ ਆਪਾਂ ਅੱਠ ਸੌ ਵਾਲੇ ਸੂਟ ਕੁੱਲੂ ਪੱਟੀ ਵਾਲੇ, ਠੀਕ ਹੈ ਜੀ। ਤੇ ਸਾਰੇ ਸੂਟਾਂ ਦਾ ਮੈਂ ਤੁਹਾਨੂੰ ਨਾਲ ਦੀ ਨਾਲ ਹੀ ਦੱਸਿਆ ਹੋਇਆ, ਠੀਕ ਹੈ। ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਭੇਜੋ, ਆਪਣਾ ਆਰਡਰ ਜਲਦੀ ਜਲਦੀ ਕਨਫਰਮ ਕਰਾ ਲਓ। Thank you, ਧੰਨਵਾਦ।